ਵੀਹ ਛੇ ਚੌਵੀ ਨੂੰ ਕਿੱਟੀ ਗਰਾਊਂਡ ਵਿੱਚ ਨਾ ਹਰਜੀਤ ਸਿੰਘ ਸਨ ਹਰਵਿੰਦਰ ਸਿੰਘ ਵਾਸੀ ਭੇਟ ਪੱਥਰ ਦਾ ਨਾ ਪੰਜ ਛੇ ਅਹ, ਵਿਅਕਤੀਆਂ ਨੇ ਸੱਟਾਂ ਮਾਰੀਆਂ ਹੋ ਜੇ, ਜੋ ਨਾ ਆਪਣਾ ਇੱਥੇ ਆਈਵੀ ਹਸਪਤਾਲ ਦਾਖਲ ਸੀ, ਜਿਸ ਦੀ ਨਾ ਸਤਾਈ ਤਰੀਕ ਨੂੰ ਮੌਤ ਹੋ ਗਈ। ਜਿਹਦੇ ਸੰਬੰਧ ਵਿੱਚ ਨਾ ਅਸੀਂ ਤਿੰਨ ਅਹ, ਦੋਸ਼ੀਆਂ ਨੂੰ ਕੱਲ੍ਹ ਅਰੈਸਟ ਕੀਤਾ, ਹਰਪ੍ਰੀਤ ਸਿੰਘ ਅਹ, ਹਰਪ੍ਰੀਤ ਸਿੰਘ, ਤਰਵਿੰਦਰ ਸਿੰਘ ਵਾਸੀ ਪੰਜਗਰਾਈਆਂ ਤੇ ਇੱਕ ਕਰਨ ਉਰਫ ਗੋਲੀ ਗਾਂਧੀ ਕੈਂਪ ਦਾ ਜੀ। ਇਹਦੇ ਤਿੰਨਾਂ ਅਰੈਸਟ ਕੀਤਾ ਜੀ।
ਤਿੰਨਾਂ ਵਿੱਚੋਂ ਇੱਕ ਦੱਸਿਆ ਜਾ ਰਿਹਾ ਕਿ ਫੌਜ ਦੇ ਵਿੱਚ ਪਰ ਮੈਂਬਰ ਫੌਜੀ ਹੈ।
ਹਾਂਜੀ ਹਾਂਜੀ, ਤਰਵਿੰਦਰ ਸਿੰਘ ਜਿਹੜਾ ਫੌਜੀ ਹੈ ਜੀ, ਇਹ ਛੁੱਟੀ ਆਇਆ ਜੀ।